ਇੱਕ ਸਰ, ਤੁਸੀਂ ਜਿਹੜਾ ਉਹ tiles ਵਾਲਾ ਦੱਸ ਰਹੇ ਸੀ, ਉਹਦੀ ਵੀ ਸਰ ਕੋਈ ਰਿਪੋਰਟਸ ਵਗੈਰਾ ਆਈਆਂ ਨੇ ਇਸ ਤਰ੍ਹਾਂ ਦੀਆਂ ਜਾਂ ਉੱਤੇ ਕੋਈ ਰਿਸਰਚ ਹੋਈ ਹੈ ਇਸ ਤਰ੍ਹਾਂ ਦੀ, ਜਿਹੜਾ ਤੁਸੀਂ ਕੈਂਸਰ ਵਾਲੀ ਗੱਲ ਕਰਦੇ ਹੈਗੇ?
ਦੇਖੋ, ਅਸੀਂ ਦੇਖਦੇ ਹਾਂ ਅੱਜ ਕੱਲ੍ਹ ਘਰਾਂ ਦੇ ਵਿੱਚ ਫਲੋਰ tiles ਦਾ ਬਹੁਤ ਯੁੱਗ ਚੱਲਿਆ ਹੋਇਆ ਹੈ। ਰੰਗ ਬਰੰਗੀਆਂ ਡਿਜ਼ਾਈਨ ਵਾਲੀਆਂ ਟਾਈਲਾਂ ਲੱਗ ਰਹੀਆਂ।
ਜੀ।
ਫਿਰ ਉਹ ਫਲੋਰ ਤੇ ਨਹੀਂ ਲੱਗ ਰਹੀਆਂ, ਕੰਧਾਂ ਤੇ ਵੀ ਲੱਗਣ ਲੱਗ ਗਈਆਂ, ਹੁਣ ਤਾਂ ਛੱਤਾਂ ਤੇ ਵੀ ਲੱਗਣ ਲੱਗ ਗਈਆਂ।
ਜੀ।
ਉਹਨਾਂ ਦੇ ਵਿੱਚ ਇੱਕ ਕੈਮੀਕਲ ਪੈਂਦਾ ਐਸਬੈਸਟੋਸ। ਤੁਸੀਂ ਇੰਟਰਨੈਟ ਦੇ ਉੱਤੇ ਸਰਚ ਕਰ ਲਿਓ, ਵਿਨਾਈਲ ਐਸਬੈਸਟੋਸ tiles.
ਜੀ। ਜੀ।
VAT। ਉਹ ਵਿਨਾਈਲ ਐਸਬੈਸਟੋਸ ਹੈ ਜਿਹੜਾ, ਉਹ ਸਰੀਰ ਦੇ ਵਿੱਚ ਫੇਫੜਿਆਂ ਦੇ ਕੈਂਸਰ ਤੇ ਜਨਨ ਅੰਗਾਂ ਦੇ ਕੈਂਸਰ ਕਰ ਸਕਦਾ।
ਜੀ।
ਇਹ ਕਲੀਅਰ ਹੀ ਹੈ ਵੀ ਐਸਬੈਸਟੋਸ ਨੇ ਕੈਂਸਰ ਕਰਨਾ ਜਾਂ ਬਿਮਾਰੀ ਕਰਨੀ।
ਜੀ।
ਤੇ ਦੂਜੀ ਗੱਲ ਹੈ, ਐਸਬੈਸਟੋਸ ਸੀਮੈਂਟ ਨੂੰ 10-15 ਗੁਣਾ ਜ਼ਿਆਦਾ ਮਜ਼ਬੂਤ ਬਣਾ ਦਿੰਦਾ।
ਜੀ।
ਐਸਬੈਸਟੋਸ ਸੀਮੈਂਟ ਦੇ ਵਿੱਚ ਜਿਵੇਂ ਸਰੀਆ ਵਗੈਰਾ ਪਾਉਣਾ ਹੁੰਦਾ, ਉਹ ਪਾਉਣ ਤੋਂ ਬਿਨਾਂ ਉਹਨੂੰ ਮਜ਼ਬੂਤ ਕਰ ਦਿੰਦਾ।
ਜੀ।
ਤਾਂ ਜਿਵੇਂ ਛੱਤਾਂ ਦੀਆਂ ਟਾਈਲਾਂ ਹੁੰਦੀਆਂ ਨੇ, ਸ਼ੈੱਡ ਨਹੀਂ ਬਣਦੇ ਹੁੰਦੇ, ਉਹਨਾਂ ਦੇ ਵਿੱਚ ਐਸਬੈਸਟੋਸ ਪਾਉਂਦੇ ਆ।
ਜੀ। ਜੀ। ਜੀ।
ਇਸੇ ਪ੍ਰਕਾਰ ਹੀ ਜਿਹੜੀਆਂ ਦੂਜੀਆਂ ਟਾਈਲਾਂ ਸਾਡੇ ਘਰਾਂ 'ਚ ਲਾਈਆਂ ਜਾਂਦੀਆਂ, ਉਹਨਾਂ ਵਿੱਚ ਵੀ ਐਸਬੈਸਟੋਸ ਪੈਂਦਾ।
ਜੀ।
ਐਸਬੈਸਟੋਸ ਤੋਂ ਫ੍ਰੀ ਟਾਈਲਾਂ ਵੀ ਆਉਂਦੀਆਂ ਹੋਣਗੀਆਂ, ਪਰ ਉਹ ਮਹਿੰਗੀਆਂ ਇੰਨੀਆਂ ਹੁੰਦੀਆਂ ਹੋਣਗੀਆਂ, ਮਹਿੰਗੀਆਂ ਇੰਨੀਆਂ ਹੁੰਦੀਆਂ ਹੋਣਗੀਆਂ ਵੀ ਸਾਡੇ ਆਮ ਲੋਕਾਂ ਦੇ ਖਰੀਦ ਸ਼ਕਤੀ 'ਚ ਨਹੀਂ ਹੋਣਗੀਆਂ।
ਜੀ। ਜੀ। ਜੀ।
ਤੇ ਜਿਹੜੀਆਂ ਸਾਨੂੰ ਖਰੀਦ ਸ਼ਕਤੀ ਦੇ ਵਿੱਚ ਨੇ, ਉਹ ਸਾਨੂੰ ਕੈਂਸਰ ਕਰਦੀਆਂ।
ਜੀ।
ਉਹ ਜਦੋਂ ਘਰ ਬਣ ਰਿਹਾ ਹੁੰਦਾ, ਉਹਦੇ 'ਚ ਵੀ ਰੇਤਾ ਉੱਡਦਾ, ਜਦੋਂ ਝਾੜੂ ਮਾਰਦੇ ਹਾਂ, ਉਹਦੇ 'ਚ ਵੀ ਫਲੋਰ ਟਾਈਲ ਘਸ ਕੇ ਉੱਤੇ ਆਉਂਦੀ ਹੈ। ਫਿਰ ਅਸੀਂ ਕਹਿੰਦੇ ਸਾਡੇ ਯਾਰ ਬੱਚੇ ਨੂੰ ਕੈਂਸਰ ਕਿਉਂ ਹੋ ਗਿਆ?
ਜੀ।
ਉਹ ਘਰ ਤਾਂ ਤੁਸੀਂ ਗੈਸ ਚੈਂਬਰ ਬਣਾ ਰੱਖਿਆ, ਘਰ ਘਰ ਥੋੜ੍ਹੀ ਆ ਉਹ।
ਜੀ।
ਜਿਹਨੂੰ ਆਪਾਂ ਘਰ ਸੋਚੀ ਜਾਂਦੇ ਵੀ 2 ਕਰੋੜ ਰੁਪਏ ਦਾ ਘਰ ਪਾ ਲਿਆ ਜਾਂ 5 ਕਰੋੜ ਦਾ ਘਰ ਪਾ ਲਿਆ, ਉਹ ਘਰ ਥੋੜ੍ਹੀ ਹੈ, ਉਹ ਤਾਂ ਗੈਸ ਚੈਂਬਰ ਹੈ। ਉਹਦੇ ਅੰਦਰ ਹੀ ਬਿਮਾਰੀਆਂ ਪਈਆਂ ਨੇ ਸਾਰੀਆਂ।
ਜੀ।
ਇੱਕ ਤਾਂ ਮੇਕਅਪ ਦਾ ਸਮਾਨ ਵਰਤ ਵਰਤ ਕੇ ਸਾਰੇ ਘਰ 'ਚ ਸੈਂਟ ਸੁਰਖੀਆਂ ਦੀਆਂ ਮੁਸ਼ਕੂਆਂ ਖਿਲਾਰ ਰੱਖੀਆਂ ਨੇ, ਉੱਤੋਂ ਤੁਸੀਂ ਨਵੇਂ ਨਵੇਂ ਫਲੋਰ ਟਾਈਲਾਂ ਲਾ ਲਾ ਕੇ ਰੰਗ ਬਰੰਗੇ ਕੈਮੀਕਲ ਸਾਡੇ ਘਰੇ ਹੋਰ ਪਾਤੇ।
ਜੀ।
ਤੇ ਜਵਾਕ ਉਹਨਾਂ ਦੇ ਵਿੱਚ ਹੀ ਤੁਰੇ ਫਿਰਦੇ, ਉਹਨਾਂ ਨੂੰ ਹੀ ਚੱਟੀ ਜਾਂਦੇ ਆ। ਤੇ ਬਾਅਦ ਚ ਆਪਾਂ ਸੋਚਦੇ ਹਾਂ ਯਾਰ ਸਾਡੇ ਜਵਾਕ ਦੀਆਂ ਜਨਨ ਅੰਗਾਂ ਨੂੰ ਕੈਂਸਰ ਕਿਉਂ ਹੋ ਗਿਆ, ਲੈ ਸਾਡੀ ਨਿੱਕੀ ਜਿਹੀ ਕੁੜੀ ਸੀ, ਇਹਦੇ ਰਸੌਲੀਆਂ ਕਿਉਂ ਬਣ ਗਈਆਂ, ਲੈ ਯਾਰ ਸਾਡੀ ਮੇਰੀ ਮਿਸਿਸ ਦੇ 20-25 ਸਾਲ ਦੀ ਰਸੌਲੀਆਂ ਬਣ ਗਈਆਂ। ਤੇ ਰਸੌਲੀਆਂ ਦੀ ਸਮੱਸਿਆ ਵੀ ਆਮ ਹੀ ਹੈ।
ਜੀ। ਇੱਕ doctor ਸਾਹਿਬ, ਮੈਂ ਪੁੱਛਣਾ ਚਾਹੂੰਗਾ, ਤੁਸੀਂ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਨਿਖੇਧੀ ਕਰ ਰਹੇ ਹੋ ਇਹਨਾਂ ਸਾਰੀ ਚੀਜ਼ਾਂ ਦੀ, ਜਿਵੇਂ tiles ਦੀ ਹੋ ਗਈ ਜਾਂ ਬਿਊਟੀ ਪ੍ਰੋਡਕਟਸ ਦੀ ਹੋ ਗਈ। ਜੇਕਰ ਆਪਾਂ ਗੱਲ ਕਰੀਏ, ਜਿਵੇਂ ਡਾਕਟਰੀ ਪੇਸ਼ੇ ਦੀ ਗੱਲ ਕਰਦੇ ਹਾਂ, ਤੁਸੀਂ ਦੱਸਿਆ ਵੀ ਬਹੁਤ ਸਾਰੇ doctor ਜਿਹੜੇ ਉਹ ਪੈਸਾ ਕਮਾਉਣ ਤੇ ਹੀ ਹੋਏ ਵੇ ਆ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹ doctor ਭਾਈਚਾਰਾ ਤੁਹਾਡੇ ਨਾਲ ਨਾਰਾਜ਼ਗੀ ਜ਼ਾਹਰ ਕਰੂਗਾ, ਜਾਂ ਤੁਹਾਨੂੰ ਇਹ ਨਹੀਂ ਲੱਗਦਾ ਕਿ ਬਿਊਟੀ ਪ੍ਰੋਡਕਟਸ ਵਾਲੇ ਤੁਹਾਡੇ ਨਾਲ ਨਾਰਾਜ਼ ਹੋਣਗੇ ਜਾਂ ਤੁਹਾਨੂੰ ਹੋਰ ਨਜ਼ਰ ਨਾਲ ਦੇਖਿਆ ਜਾਊਗਾ? ਤੁਸੀਂ ਕਿਵੇਂ ਇੱਕ ਪਾਸੇ ਖੜ੍ਹ ਕੇ ਸਾਰੀਆਂ ਗੱਲਾਂ ਕਰ ਲੈਂਦੇ ਹੋ? ਕਿਹੋ ਜਿਹੀ ਸੋਚ ਆ ਤੁਹਾਡੀ, ਮਤਲਬ ਤੁਸੀਂ ਕਿਵੇਂ ਇਹ ਸਭ ਕਰਦੇ ਹੋ?
ਮੈਂ ਬਾਕੀਆਂ ਦੇ ਬਾਰੇ ਤਾਂ ਨਹੀਂ ਕਹਿ ਸਕਦਾ।
ਜੀ।
ਮੈਂ ਸਰਕਾਰੀ ਰਜਿੰਦਰਾ ਕਾਲਜ ਪਟਿਆਲੇ ਦੇ ਵਿੱਚ ਪੜ੍ਹਿਆ ਸੀ।
ਜੀ।
ਤੇ ਉਦੋਂ ਸਾਡੀ ਫੀਸ ਸਿਰਫ 5000 ਰੁਪਏ ਸਾਲਾਨਾ ਹੁੰਦੀ ਸੀ।
ਜੀ।
ਤੇ ਹੋਸਟਲ ਦੀ ਫੀਸ ਸਾਰੀ 1200-1500 ਰੁਪਏ ਸਾਲ ਦੀ ਹੁੰਦੀ ਸੀ।
ਜੀ।
ਉਸ ਤੋਂ ਬਾਅਦ ਮੈਂ ਐਮਐਸ ਉੱਥੇ ਕੀਤੀ ਪਟਿਆਲੇ ਹੀ।
ਜੀ। ਜੀ।
ਉਹ ਵੀ ਸਰਕਾਰੀ ਕੋਟੇ ਦੇ ਵਿੱਚ ਹੀ ਕੀਤੀ।
ਜੀ।
ਉਸ ਵੇਲੇ ਮੈਨੂੰ 15-20 ਹਜ਼ਾਰ ਰੁਪਏ ਸਰਕਾਰ ਵੱਲੋਂ ਵਜ਼ੀਫਾ ਮਿਲਦਾ ਹੁੰਦਾ ਸੀ।
ਜੀ।
3 ਸਾਲਾਂ ਸਕਾਲਰਸ਼ਿਪ ਮਿਲਦੀ ਸੀ।
ਜੀ।
ਤੇ ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਦਿੱਤੀ ਹੋਈ ਰਿਜ਼ਰਵੇਸ਼ਨ ਦੇ ਸਹਾਰੇ ਪੜ੍ਹੇ।
ਜੀ।
ਉੱਥੇ ਪੜ੍ਹਦੇ ਹੋਏ ਬਾਬਾ ਅੰਬੇਦਕਰ ਜੀ ਦੇ ਨਾਲ ਨਾਲ ਅਸੀਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਬਿਰਸਾ ਮੁੰਡਾ ਜੀ ਦਾ ਵੀ ਜੀਵਨ ਇਤਿਹਾਸ ਪੜ੍ਹਿਆ। ਬਾਬਾ ਬੰਦਾ ਸਿੰਘ ਬਹਾਦਰ, ਭਾਈ ਬਾਬਾ ਜੀਵਨ ਸਿੰਘ ਜੀ ਦਾ ਵੀ ਇਤਿਹਾਸ ਪੜ੍ਹਿਆ।
ਜੀ।
ਤਾਂ ਮੇਰੇ ਸਿਰ, ਮੈਨੂੰ ਇਹ ਲੱਗਦਾ, ਸਾਰਿਆਂ ਦੇ ਹੀ ਆ, ਮੈਨੂੰ ਇਹ ਲੱਗਦਾ ਵੀ ਮੇਰੇ ਸਿਰ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ ਟੈਕਸ ਦਾ ਪੈਸਾ ਮੇਰੇ ਸਿਰ ਚੜ੍ਹਿਆ ਹੋਇਆ।
ਜੀ। ਜੀ।
ਮੈਨੂੰ ਐਮਬੀਬੀਐਸ ਵੀ ਲੋਕਾਂ ਦੇ ਪੈਸੇ ਨੇ ਕਰਾਈ।
ਜੀ।
ਮੈਨੂੰ ਐਮਐਸ ਵੀ ਲੋਕਾਂ ਦੇ ਪੈਸੇ ਨੇ ਕਰਾਈ, ਉਲਟਾ ਮੈਨੂੰ ਵਜ਼ੀਫਾ ਦਿੱਤਾ 4-5 ਲੱਖ ਰੁਪਈਆ।
ਜੀ।
ਉਹਦਾ ਦਿੱਤਾ ਹੋਇਆ ਜਿਹੜਾ ਮੇਰੇ ਤੇ ਚੜਾਇਆ ਹੋਇਆ ਕਰਜ਼ਾ ਲੋਕਾਂ ਦਾ, ਉਹੀ 2-3 ਕਰੋੜ ਰੁਪਈਆ ਬਣ ਜਾਂਦਾ।
ਜੀ।
ਤੇ ਮੈਂ ਤਾਂ ਉਹਦਾ ਵਿਆਜ ਹੀ ਨਹੀਂ ਮੋੜ ਸਕਿਆ ਹਾਲੇ ਤੱਕ।
ਜੀ।
ਤਾਂ ਬਾਕੀ ਡਾਕਟਰਾਂ 'ਚ ਵੀ ਇਹ ਹੈਗੀ ਹੈ ਗੱਲ ਵੀ ਉਹਨਾਂ ਦੇ ਵੀ ਲੋਕਤਾ ਦਾ ਪੈਸਾ ਲੱਗਿਆ ਹੁੰਦਾ। ਇਹ ਤਾਂ ਮੰਨਣ ਦੀ ਗੱਲ ਆ ਵੀ ਬਹੁਤ ਸਾਰੇ ਲੋਕ ਕਹਿੰਦੇ ਨੇ ਅਸੀਂ ਤਾਂ ਮੈਰਿਟ ਦੇ ਸਹਾਰੇ ਆਏ ਆ, ਪਰ ਮੈਰਿਟ ਦੇ ਸਹਾਰੇ ਆਉਣ ਤੋਂ ਬਾਅਦ ਵੀ ਖਰਚਾ ਤਾਂ ਸਰਕਾਰ ਦਾ ਹੀ ਹੋਇਆ ਨਾ।
ਜੀ।
ਸਰਕਾਰ ਨੇ ਕਿਹੜਾ ਆਪਦੀ ਜੇਬ 'ਚੋਂ ਨੋਟ ਛਾਪ ਲੈਣੇ ਆ? ਸਰਕਾਰ ਨੇ ਲੋਕਾਂ ਤੋਂ ਟੈਕਸ ਲੈਣਾ।
ਜੀ।
ਟੈਕਸ ਕਿਹਨਾਂ ਤੋਂ ਫਿਰ ਆਉਣਾ? ਕਿਸਾਨਾਂ ਤੋਂ, ਮਜ਼ਦੂਰਾਂ ਤੋਂ, ਛੋਟੇ ਦੁਕਾਨਦਾਰਾਂ ਤੋਂ, ਆਮ ਲੋਕਾਂ ਤੋਂ।
ਜੀ।
ਤੇ ਆਮ ਲੋਕਾਂ ਨੂੰ ਜਦੋਂ ਅਸੀਂ ਪੈਸੇ ਮੋੜਨੇ ਹੁੰਦੇ ਆ, ਉਦੋਂ ਆਪਾਂ ਹੱਥ ਘੁੱਟ ਲੈਂਦੇ ਆ।
ਜੀ। ਜੀ।
ਜੀ, ਮੈਂ ਤਾਂ ਮੈਰਿਟ ਦੇ ਸਹਾਰੇ ਪੜ੍ਹਿਆ ਸੀ, ਮੈਂ 10 ਮੰਜ਼ਲਾ ਹਸਪਤਾਲ ਪਾਇਆ, ਮੈਂ 10 ਕਰੋੜ ਰੁਪਏ ਦਾ ਹਸਪਤਾਲ ਪਾਇਆ, ਹੁਣ ਮੈਂ ਲੋਕਾਂ ਤੋਂ ਪੈਸੇ ਲੈ ਕੇ ਮੋੜੂੰਗਾ। ਇਹ ਅਸਲ ਦੇ ਵਿੱਚ ਹਾਫ truth ਹੈ, ਝੂਠ ਹੈ। ਮੈਂ ਉਸ ਝੂਠ ਦੇ ਵਿੱਚ ਨਹੀਂ ਫਸਿਆ। ਮੈਂ ਲੋਕਤਾ ਦੇ ਲਈ ਕੰਮ ਕਰਦਾ ਰਿਹਾ, ਨਾਲ ਮੈਂ ਆਪਦੀ ਪ੍ਰੈਕਟਿਸ ਵੀ ਕਰਦਾ ਰਿਹਾ। ਤਾਂ ਇਸ ਤਰ੍ਹਾਂ ਦੀ ਜਦੋਂ ਲੋਕਾਂ ਲਈ ਕੰਮ ਕਰਨਾ, ਫਿਰ ਮਨ 'ਚ ਸੱਚਾਈ ਤਾਂ ਆ ਹੀ ਜਾਂਦੀ। ਫਿਰ ਉਹ ਡਰ ਭੈ ਨਹੀਂ ਰਹਿੰਦਾ ਵੀ ਪ੍ਰੈਕਟਿਸ ਚੱਲੂਗੀ ਜਾਂ ਨਹੀਂ ਚੱਲੂਗੀ, ਕੋਈ ਬੰਦਾ ਸਾਡੇ ਤੇ ਬਿਊਟੀ ਪ੍ਰੋਡਕਟਾਂ ਦੀ ਕੰਪਨੀ ਕੇਸ ਨਾ ਕਰ ਦੇ, ਕੋਈ ਟਾਈਲਾਂ ਵਾਲਾ ਸਾਡੇ ਤੇ ਕੇਸ ਨਾ ਕਰ ਦੇ, ਜਾਂ ਜਿਹੜੇ ਸਪਸ਼ਟ ਬੋਲਦੇ ਆ ਵੀ ਦੂਜੇ doctor ਨਾਰਾਜ਼ ਹੋ ਜਾਣਗੇ, ਹੋਈ ਜਾਣ ਨਾਰਾਜ਼। ਬਹੁਤ ਸਾਰੇ ਨਾਰਾਜ਼ ਹੁੰਦੇ ਨੇ।
ਜੀ।
ਹੁਣ ਇੱਕ ਗੱਲ ਸੁਣੋ, ਜਦੋਂ ਮੈਂ ਕਹੂੰਗਾ ਵੀ ਭਰਾਵੋ, ਖਰੋੜਾਂ ਦਾ ਸੂਪ ਪੀਆ ਕਰੋ।
ਜੀ।
ਖਰੋੜਾਂ ਦੇ ਸੂਪ ਦੇ ਵਿੱਚ ਇੰਨੀ ਤਾਕਤ ਹੈਗੀ ਵੀ ਤੁਹਾਨੂੰ ਕੋਈ ਹੋਰ ਟੌਨਿਕ ਲੈਣ ਦੀ ਲੋੜ ਨਹੀਂ, ਕੋਈ ਦਵਾਈ ਖਾਣ ਦੀ ਲੋੜ ਨਹੀਂ, ਤੁਹਾਡੇ ਪੱਟ, ਗੋਡਾ, ਤੁਹਾਡਾ ਚੂਲਾ ਉਹਦੀ ਠੀਕ ਹੋ ਜੂ, ਜੁੜ ਜਾਊਗਾ।
ਜੀ। ਜੀ।
ਤਾਂ ਮੇਰੀ ਗਾਹਕੀ ਵੀ ਘਟੂਗੀ,
ਜੀ।
ਹੋਰਾਂ ਦੀ ਵੀ ਗਾਹਕੀ ਘਟੂਗੀ, ਤੇ ਧਾਰਮਿਕ ਵਿਵਾਦ ਵੀ ਉੱਠੂਗਾ।
ਧਾਰਮਿਕ ਵਿਵਾਦ ਵੀ ਉੱਠੂਗਾ ਸਰ।
ਹੁਣ ਉਹ ਧਰਮ ਵਾਲੇ ਤਾਂ ਕਹਿਣਗੇ, ਜਿਹੜੇ ਅਖੌਤੀ ਧਰਮ ਵਾਲੇ ਆ, ਉਹ ਤਾਂ ਕਹਿਣਗੇ doctor ਸਾਹਿਬ ਇਹੋ ਜਿਹੀ ਗੱਲ ਨਾ ਬੋਲਿਆ ਕਰੋ। ਠੀਕ ਹੈ ਨੀ?
ਜੀ।
ਪਰ ਆਪਾਂ ਜਿਹੜੀ ਗੱਲ ਪੜ੍ਹੀ ਹੋਈ ਹੈ, ਜਿਹੜੀ ਗੱਲ ਸਾਹਮਣੇ ਗੁੜੀ ਹੋਈ ਹੈ, ਜਿਹੜੀ ਲੋਕਤਾ ਦੀ ਮਨਾਂ ਦੇ ਵਿੱਚ ਵਸੀ ਹੋਈ ਹੈ, ਇਹਨੂੰ ਕਿਵੇਂ ਕੱਢ ਦਾਂਗੇ?
ਤੇ ਅਸੀਂ ਉਸ ਗੱਲ ਨੂੰ ਜੇ ਪ੍ਰੋਪੇਗੇਟ ਕਰਦੇ ਹਾਂ ਤਾਂ ਆਬਵੀਅਸਲੀ ਉਹ ਸਾਧੜੇ ਵੀ ਸਾਡੇ ਉਲਟ ਹੋ ਜਾਂਦੇ ਆ। ਤਾਂ ਇਹ ਮੋਟੀ ਚਮੜੀ ਹੋਣੀ ਚਾਹੀਦੀ ਹੈ, ਮੋਟੀ ਚਮੜੀ ਵੀ ਝੱਲ ਸਕਦੀ ਹੈ ਸਾਰਾ ਵਿਰੋਧ।